ਅੰਮ੍ਰਿਤਸਰ ਦੇ ਵਿੱਚ ਕੱਲ੍ਹ ਇੱਕ ਮੰਦਭਾਗੀ ਘਟਨਾ ਵਾਪਰੀ, ਜਿਹਦੇ ਵਿੱਚ ਕਿ ਬਾਬਾ ਸਾਹਿਬ ਅੰਬੇਦਕਰ ਦੀ ਜਿਹੜੀ ਮੂਰਤੀ ਸੀ, ਉਸ ਦੇ ਉੱਤੇ ਕਿਸੇ ਨੇ ਛੇੜਖਾਨੀ ਕੀਤੀ ਤੇ ਉਸ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ। ਤੇ ਅੱਜ ਸਵੇਰੇ ਕਾਂਗਰਸ ਦੇ MP ਸਾਂਸਦ ਗੁਰਜੀਤ ਸਿੰਘ ਔਜਲਾ ਵੱਲੋਂ ਅੱਜ ਉਸ ਦੀ ਸਫਾਈ ਦੀ ਸੇਵਾ ਕੀਤੀ ਜਾ ਰਹੀ ਹੈ ਤੇ ਨਾਲੇ ਰੋਸ ਵੀ ਪ੍ਰਗਟਾਇਆ ਜਾ ਰਿਹਾ ਕਿ ਸਰਕਾਰ ਦਾ ਫੇਲੀਅਰ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਸ ਵੇਲੇ ਤੁਸੀਂ ਆਪਣੀ ਟੀਵੀ ਸਕਰੀਨ ਤੇ ਕਿ ਸੇਵਾ ਜਿਹੜੀ ਹੈ ਉਹਨਾਂ ਵੱਲੋਂ ਨਿਭਾਈ ਜਾ ਰਹੀ ਹੈ ਤੇ ਸਾਂਸਦ ਜਿਹੜੇ ਨੇ ਉਹ ਵੀ ਮੌਕੇ ਦੇ ਉੱਤੇ ਮੌਜੂਦ ਨੇ, ਤਾਂ ਉਹਨਾਂ ਵੱਲੋਂ ਇਹ ਸਾਰਾ ਕੰਮ ਕੀਤਾ ਜਾ ਰਿਹਾ ਹੈ। ਤੁਸੀਂ ਦੇਖੋ ਕਿ ਝਾੜੂ ਦੇ ਨਾਲ ਇੱਥੇ ਸੇਵਾ ਕੀਤੀ ਜਾ ਰਹੀ ਹੈ ਔਰ ਸਾਰੇ ਜਿਹੜੇ ਲੋਕ ਨੇ ਇਸ ਵੇਲੇ ਇੱਥੇ ਮੌਜੂਦ ਨੇ ਔਰ ਗੱਲਬਾਤ ਕਰਾਂਗੇ ਅਸੀਂ ਆਖਿਰਕਾਰ ਕਿ ਕੀ ਮਸਲਾ ਹੈ ਜਿਸ ਦੇ ਕਰਕੇ ਕਿ ਅੱਜ ਜਿਹੜਾ ਹੈ ਇੱਥੇ ਜਿਹੜਾ ਉਹਨਾਂ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਅੰਮ੍ਰਿਤਸਰ ਤੋਂ ਨੇ। ਤਾਂ ਤੁਸੀਂ ਵੇਖੋ ਕਿ ਇਹ ਪ੍ਰਤਿਮਾ ਹੈ ਔਰ ਇਸ ਪ੍ਰਤਿਮਾ ਦੇ ਜਿਹੜਾ ਹੈ ਕੱਲ੍ਹ ਕਿਸੇ ਸ਼ਰਾਰਤੀ ਅਨਸਰ ਵੱਲੋਂ ਜਿਹੜਾ ਇੱਥੇ ਕੰਮ ਕੀਤਾ ਗਿਆ ਸੀ, ਉਸ ਤੋਂ ਬਾਅਦ ਇਲਾਕੇ 'ਚ ਰੋਸ ਹੈ। ਤੁਸੀਂ ਦੇਖੋ ਕਿ ਅਸੀਂ ਇਸ ਵੇਲੇ ਹੈਰੀਟੇਜ ਸਟਰੀਟ ਤੇ ਮੌਜੂਦ ਹਾਂ, ਤਾਂ ਇਹ ਜਿਹੜਾ ਗੁੱਸਾ ਜਿਹੜਾ ਹੈ ਜ਼ਾਹਰ ਕੀਤਾ ਜਾ ਰਿਹਾ ਹੈ।
ਡਿਟੇਲ ਕਾਲ ਡਿਟੇਲ ਸੋਸ਼ਲ ਮੀਡੀਆ ਤੇ ਪਾਓ, ਲੋਕੀ ਚੈੱਕ ਕਰਨ ਕਿਹਦੇ ਕਿਹਦੇ ਨਾਲ ਉਹਨੇ ਗੱਲ ਕੀਤੀ ਆ, ਕਿੰਨੇ ਕਿੰਨੇ ਉਹਨੂੰ ਭੇਜਿਆ।
ਤਾਂ ਸਾਂਸਦ ਗੁਰਜੀਤ ਸਿੰਘ ਔਜਲਾ ਵੀ ਸਾਡੇ ਨਾਲ ਮੌਜੂਦ ਨੇ।
ਇਹ ਤੋਂ ਪਹਿਲਾਂ ਬੇਅਦਬੀਆਂ ਹੋਈਆਂ ਅਨੰਦਪੁਰ ਸਾਹਿਬ, ਉਹਦੀ ਵੀ ਬੰਦਾ ਫੜਿਆ ਗਿਆ, ਕੋਈ ਨਹੀਂ ਪਤਾ ਕੌਣ ਕਿੱਥੇ। ਹੌਲੀ ਜੀ ਕਹਿੰਦੇ ਜੀ ਮੰਦਬੁੱਧੀ ਹੈ, ਮੰਦਬੁੱਧੀ ਹੈ ਭਾਈ, ਕਿਸੇ ਕੱਪੜੇ ਵਾਲੇ ਦੇ ਕੱਪੜੇ ਚੁੱਕੇ, ਜਿਹੜੀ ਉਹਦੀ ਲੋੜ ਉਹ ਪੂਰੀ ਕਰੇ, ਇਹਨਾਂ ਨਾਲ ਕੀ ਉਹਦਾ ਰੋਲ ਹੈ? ਸਾਡੇ ਗ੍ਰੰਥਾਂ ਨਾਲ, ਸਾਡੇ ਜਿਹੜੇ ਸਾਡੇ ਮਾਰਗਦਰਸ਼ਕ ਲੋਕ ਨੇ, ਜਿਹੜੇ ਜਿਨ੍ਹਾਂ ਨੇ ਦੇਸ਼ ਨੂੰ ਜਾਚ ਸਿਖਾਈ ਹੈ, ਸੰਵਿਧਾਨ ਦਿੱਤਾ ਆ, ਉਹਨਾਂ ਦੀਆਂ ਸਟੈਚੂਆਂ ਤੇ ਉਹਨਾਂ ਦੀਆਂ ਮੂਰਤਾਂ ਤੇ ਬੇਅਦਬੀ ਕੋਈ ਕੌਣ ਕਰੇ ਉਹਨਾਂ ਦੇ ਮਤਲਬ ਸਟੈਚੂਆਂ ਦੀ?
26 ਜਨਵਰੀ ਖਾਸ ਤੌਰ ਤੇ ਖਾਸ ਦਿਨ ਚੁਣਿਆ ਗਿਆ ਇਸ ਘਟਨਾ ਦੇ ਲਈ 26 ਜਨਵਰੀ।
26 ਜਨਵਰੀ ਜਦੋਂ ਸਾਰਾ ਦੇਸ਼ ਇਹਦੀ ਸਥਾਪਨਾ ਦਿਵਸ ਮਨਾ ਰਿਹਾ ਗਣਤੰਤਰ ਦਿਵਸ ਦੀ, ਉਹ ਦਿਨ ਕਿਉਂ ਚੁਣਿਆ ਗਿਆ? ਤੇ ਜੇ ਹੈਗਾ, ਜੇ ਸਰਕਾਰ ਨੂੰ ਮੈਂ ਕਹੂੰਗਾ ਕਿ ਚੁਰਾਹੇ 'ਚ ਖਲੋ ਕੇ ਦੱਸੋ ਕੌਣ ਹੈ ਬੰਦਾ, ਕਿੱਥੋਂ ਆਇਆ। ਅੱਜ ਕੱਲ੍ਹ ਤੇ ਸੋਸ਼ਲ ਮੀਡੀਆ, ਅੱਜ ਕੱਲ੍ਹ ਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਤੋਂ ਤੁਸੀਂ ਜਿਹਨੂੰ ਮਰਜ਼ੀ ਫੜ ਸਕਦੇ ਜੀ।
ਗੁਰਜੀਤ ਜੀ, ਅੰਮ੍ਰਿਤਸਰ ਦੇ ਵਿੱਚ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਗਈ, ਕਹਿੰਦਾ
ਅੱਜ ਦੀ ਨਹੀਂ ਜੀ, ਇਹ ਸਰਕਾਰ ਸੁੱਤੀ ਹੈ, ਮੁੱਖ ਮੰਤਰੀ ਸਾਹਿਬ ਵੀ ਸੁੱਤੇ ਨੇ, ਲਗਾਤਾਰ ਧਮਾਕੇ ਹੋ ਰਹੇ ਨੇ, ਲਗਾਤਾਰ ਇਹ ਸਾਰੀਆਂ ਇਨਪੁਟਸ ਇਹਨਾਂ ਦੇ ਕੋਲ ਨੇ, ਕਿਉਂ ਨਹੀਂ ਕੰਮ ਹੋ ਰਿਹਾ? ਜੇ ਨਹੀਂ ਤੁਹਾਡੀ ਹੋਮ ਮਿਨਿਸਟਰੀ ਸਾਥ ਦਿੰਦੀ ਤਾਂ ਸਾਹਮਣੇ ਹੋਮ ਮਿਨਿਸਟਰ ਦੇ ਖਲੋ ਜਾ ਕੇ। ਜੇ ਕੇਂਦਰ ਜੇ ਕੋਈ ਬਾਹਰ ਦਾ ਬੰਦਾ ਬਾਹਰ ਰਹਿੰਦਾ, ਤੁਸੀਂ ਉੱਤੇ ਕੀ ਐਕਟ ਕੀਤਾ ਅਜੇ ਤੱਕ?
ਅੱਛਾ ਸਰ, ਉਹ ਕਹਿੰਦੇ
ਤੁਸੀਂ
ਤੁਸੀਂ ਆਏ ਹੋ, ਸਫਾਈ ਕੀਤੀ ਹੈ, ਪਰ ਸਫਾਈ ਦਾ ਵੀ ਹਾਲ ਕਾਫੀ ਮਾੜਾ ਦੱਸਿਆ ਜਾ ਰਿਹਾ।
ਤਸਵੀਰਾਂ ਲਗਾਈਆਂ ਇਹਨਾਂ ਦੀਆਂ, ਬਾਬਾ ਸਾਹਿਬ ਦੀਆਂ ਤੇ ਤਸਵੀਰਾਂ ਲਗਾਈਆਂ ਆਪਾਂ।
ਤਸਵੀਰਾਂ ਸਿਰਫ ਲੋਕਾਂ ਨੂੰ ਵਿਖਾਉਣ ਲਈ, ਤੁਹਾਡੇ ਕੈਮਰੇ ਰਾਹੀਂ ਵਿਖਾਉਣ ਵਾਸਤੇ। ਆਹ ਹਾਲਾਤ ਉੱਤੇ ਵੇਖ ਲਿਓ, ਚੜ੍ਹ ਕੇ ਅਸੀਂ ਚੱਲੇ ਆ। ਜਿਹੜੇ ਦਾਗ ਰਹਿ ਗਏ ਨਿਕਲਦੇ ਨਹੀਂਗੇ, ਸਾਨੂੰ ਤੁਹਾਡੇ ਸਾਹਮਣੇ ਅੱਧਾ ਪੌਣਾ ਘੰਟਾ ਹੋ ਗਿਆ ਉੱਤੇ ਝਾੜੂ, ਮਤਲਬ ਝਾੜੂ ਦੇ ਨਾਲ ਕੋਸ਼ਿਸ਼ ਕੀਤੀ ਵੀ ਨਿਕਲ ਜੇ। ਜੇ ਸਵਾਹ ਦੀ ਗੱਲ ਕਰੋਗੇ, ਸਵਾਹ ਤੇ ਜਿੰਨੀ ਕੁ ਹੈਗੀ ਉਹ ਤਾਂ ਝੱਟ ਲੱਥ ਜਾਣੀ, ਰਾਤ ਕੱਲ੍ਹ ਦੀ ਲੱਗੀ ਹੈ। ਪਰ ਜਿਹੜੇ ਪੱਕੇ ਦਾਗ ਨੇ, ਦੋ ਵਾਰੀ ਮੈਂ ਤਿਲਕਣੋਂ ਡਿੱਗਣੋਂ ਬਚਿਆ ਕਿਉਂਕਿ ਪੱਕਾ ਜਾਲਾ ਵੱਜਾ ਹੈ। ਕਿਸੇ ਨੇ ਉੱਤੇ ਚੜ੍ਹ ਕੇ ਨਹੀਂ ਵੇਖਿਆ, ਕੋਈ ਜਵਾਬਦੇਹ ਨਹੀਂ ਹੈਗਾ। ਤਾਂ ਸਿਰਫ ਫੋਟੋਆਂ ਖਿਚਾਉਣੀਆਂ ਨੇ, ਪਰੇਡ ਤੇ ਜਾ ਕੇ ਉੱਥੇ ਉੱਥੇ ਖੜੇ ਹੋਣਾ ਆ, ਆਪਣੀ ਵਾਹ ਵਾਹ ਬਸ ਫੋਟੋਆਂ 'ਚ ਹੋਣੀ ਹੈ। ਪਰ ਗਰੀਬ ਜਿਹੜੇ ਲੋਕ ਨੇ, ਲੋਕ ਇਹਨਾਂ ਚੀਜ਼ਾਂ ਨੂੰ ਬਰਦਾਸ਼ਤ ਨਹੀਂ ਕਰਦੇ।
ਕਿਸ ਲੈਵਲ ਦੀ ਇਨਕੁਆਇਰੀ ਦੀ ਮੰਗ ਕਰਦੇ ਹੋ ਇਸ ਘਟਨਾ ਦੀ?
ਇਸ ਘਟਨਾ ਦੀ ਸਿਟਿੰਗ ਜੱਜ ਤੋਂ ਇਨਕੁਆਇਰੀ ਹੋਣੀ ਚਾਹੀਦੀ ਹੈ। ਸਿਟਿੰਗ ਜੱਜ ਜਿਹੜਾ ਹੈ ਉਹ ਦੱਸਣ ਕਿ ਇਹ ਘਟਨਾਵਾਂ ਕਿਉਂ ਵਾਪਰੀਆਂ ਨੇ। ਇੱਕ ਤੇ ਇਹ ਇੱਥੇ ਬੈਠੇ ਕਰੀ ਜਾਂਦੇ ਆ, ਬੀਜੇਪੀ ਵਾਲੇ ਉੱਥੇ ਉੱਪਰ ਲੰਬੂ ਲਾਈ ਜਾਂਦੇ ਆ। ਉੱਥੇ ਹੁਣ ਅਮਿਤ ਸ਼ਾਹ ਜੀ ਕੋ ਅਸੀਂ ਰਾਹ ਸਾਰੇ ਦੇਸ਼ ਸਾਡਾ ਅੰਦੋਲਨ ਚੱਲ ਰਿਹਾ ਕਿ ਜਿਹੜੀ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ ਬੇਦ ਜਿਹੜੀ ਉਹਨਾਂ ਨੇ ਮਤਲਬ ਉਹਨਾਂ ਸ਼ਬਦ ਬੋਲੇ ਨੇ ਉਹਨਾਂ ਦੀ ਉਹਨਾਂ ਦੀ ਸ਼ਖਸੀਅਤ ਤੇ ਉਹਨਾਂ ਦੀ ਮਾਫੀ ਮੰਗਣ, ਪਰ ਕੋਈ ਨਹੀਂ ਹੈਗਾ। ਜਦੋਂ ਏਡੇ ਏਡੇ ਵੱਡੇ ਲੋਕ ਕਰ ਰਹੇ ਨੇ ਇਹੋ ਜਿਹੇ ਕੰਮ, ਤੇ ਫਿਰ ਦੂਜੇ ਨੇ ਤਾਂ ਕਰਨਾ ਹੀ ਕਰਨਾ ਹੈ। ਉਹਨਾਂ ਦੀ ਤਾਂ ਆਦਤ ਬਣ ਗਈ ਹੈ।
ਪਰ ਸਰ, ਇਹਦਾ ਹੱਲ ਕੀ ਹੈ ਜਿਸ ਤਰੀਕੇ ਨਾਲ ਪੰਜਾਬ ਦੇ ਹਾਲਾਤ?
ਪਹਿਲੇ ਹੱਲ ਇਹ ਹੈ ਕਿ ਜਿਹੜੇ ਜ਼ਿੰਮੇਵਾਰ, ਜਿਹੜੇ ਸਟੇਟ ਚਲਾ ਰਹੇ ਨੇ, ਜਿਹੜੇ ਦੇਸ਼ ਚਲਾ ਰਹੇ ਨੇ, ਪਹਿਲਾਂ ਤੇ ਉਹ ਮਾਫੀ ਮੰਗਣ ਲੋਕਾਂ ਤੋਂ ਕਿ ਉਹ ਫੇਲ ਨੇ ਇਹਨਾਂ ਚੀਜ਼ਾਂ ਨੂੰ ਰੋਕਣ ਵਾਸਤੇ।
ਧਾਲੀਵਾਲ ਸਾਹਿਬ ਕੱਲ ਇੱਥੇ ਰਾਤੀ ਆਏ ਸੀ, ਉਹਨਾਂ ਨੇ
ਔਜਲਾ ਸਾਹਿਬ, ਲਾਅ ਐਂਡ ਆਰਡਰ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਸੁਰੱਖਿਆ, ਮੇਰਾ ਮਕਸਦ ਹੈ ਕਿ ਕਿੰਨੇ ਨਹੀਂ, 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 ਨਹੀਂ ਫਿਰ ਸਾਰੇ ਜਿੰਨੇ ਵੀ ਸਾਡੇ ਮਤਲਬ ਲੱਗੇ ਨੇ ਤੇ ਸੁਰੱਖਿਆ ਦੇ ਫਿਰ ਸਾਰੀ ਜਗ੍ਹਾ ਤੇ ਤੁਸੀਂ ਸਿਕਿਉਰਿਟੀ ਕਰੋਗੇ ਤਾਂ ਇਹ ਕਿਉਂ ਨਹੀਂ ਦੱਸਦੇ ਵੀ ਕਿਉਂ ਹੋ ਕਿਉਂ ਰਿਹਾ? ਇੱਕ ਮਿੰਟ।
ਲਾਅ ਐਂਡ ਆਰਡਰ ਨੂੰ ਕਿਸ ਤਰ੍ਹਾਂ ਦੇਖਦੇ ਹੋ? 200 ਗਜ ਦੀ ਦੂਰੀ ਤੇ ਪੁਲਿਸ ਸਟੇਸ਼ਨ ਹੈ ਇੱਥੋਂ।
ਲਾਅ ਐਂਡ ਆਰਡਰ ਤੁਹਾਡੇ ਸਾਹਮਣੇ ਹੀ ਹੈ। ਜਿਹੜੀ ਪੁਲਿਸ ਤੇ ਬੰਬ ਸੁੱਟੇ ਜਾ ਰਹੇ ਨੇ, ਲਾਅ ਆਰਡਰ ਦੀ ਸਥਿਤੀ ਹੋਰ ਤੁਹਾਨੂੰ ਕੋਈ ਦੱਸਣ ਦੀ ਲੋੜ ਹੈ?
ਅੱਛਾ, ਧਾਲੀਵਾਲ ਸਾਹਿਬ ਕੱਲ ਆਏ ਸੀ, ਉਹ ਕਹਿੰਦੇ ਜੀ ਕਿ ਸਿਚੁਏਸ਼ਨ ਅੰਡਰ ਕੰਟਰੋਲ ਹੈ।
ਆਹ ਦੇਖ ਲਓ, ਕੰਟਰੋਲ ਇਹ ਹੈ, ਥਾਣਿਆਂ ਤੇ ਬੰਬ ਸੁੱਟੇ ਜਾ ਰਹੇ, ਅੰਡਰ ਕੰਟਰੋਲ ਨੇ। ਜੇ ਉਹਨਾਂ ਦੇ ਮੁਤਾਬਕ ਇਹ ਅੰਡਰ ਕੰਟਰੋਲ ਨੂੰ ਪਰਿਭਾਸ਼ਾ ਇਹੋ ਹੀ ਹੈ ਕਾਨੂੰਨ ਦੀ, ਤੇ ਫਿਰ ਉਹਨਾਂ ਨੂੰ ਇਹ ਪਰਿਭਾਸ਼ਾ ਉਹਨਾਂ ਨੂੰ ਮੁਬਾਰਕ, ਪਰ ਪੰਜਾਬ ਨਹੀਂ ਇਹਨੂੰ ਪਸੰਦ ਕਰਦਾ। ਇਸ ਵੇਲੇ ਲੋਕਾਂ ਦੇ ਮਨ 'ਚ ਦਹਿਸ਼ਤ ਹੈ, ਡਰ ਹੈ, ਜਿਹਦੇ ਤੇ ਸਰਕਾਰ ਨੂੰ ਕੰਮ ਕਰਨਾ ਚਾਹੀਦਾ। ਜਿਹੜੀ ਸਰਕਾਰ ਸੈਸ਼ਨ ਨਹੀਂ ਬੁਲਾ ਰਹੀ, ਸੈਸ਼ਨ ਤੋਂ ਭੱਜ ਰਹੀ ਹੈ, ਕਿਉਂਕਿ ਡਿਬੇਟ ਤੋਂ ਭੱਜਣਗੇ, ਉੱਥੇ ਲੋਕਾਂ ਨੂੰ ਪੁੱਛਣੇ ਸਵਾਲ, ਡਿਬੇਟ ਤੋਂ ਭੱਜਣਾ ਹੈ। ਸੈਸ਼ਨ ਨਹੀਂ ਬੁਲਾ ਰਹੇ, ਕੋਈ ਕੈਬਨਿਟ ਦੀ ਮੀਟਿੰਗ ਨਹੀਂ ਹੋ ਰਹੀ, ਫਿਰ ਤੁਸੀਂ ਉਹਦੇ ਬਾਰੇ ਕੀ ਕਰੋਗੇ?
ਅੱਛਾ ਸਰ, ਜਿਹੜਾ ਤੋੜਨ ਵਾਲਾ ਸ਼ਖਸ ਹੈ ਉਹ ਵੀ ਦਲਿਤ ਦੱਸਿਆ ਜਾ ਰਿਹਾ ਹਾਲੇ ਤੱਕ।
ਯਾਰ, ਗੱਲ ਹੋਵੇ ਦਲਿਤ ਕਿਹੋ ਹੋਵੇ, ਇਹ ਸਾਡੇ ਸਾਰਿਆਂ ਦੇ ਨੇ। ਠੀਕ ਹੈ, ਕਿਸੇ ਭਾਈਚਾਰੇ 'ਚ ਪੈਦਾ ਹੋਣ ਨਾਲੋਂ ਠੀਕ ਹੈ, ਸ਼ਖਸੀਅਤ ਤੇ ਪਿਛੋਕੜ ਹੈ, ਪਰ ਇਹ ਸਾਰੇ ਦੇਸ਼ ਦੇ ਨੇ, ਸਾਰੇ ਵਰਗਾਂ ਦੇ ਨੇ, ਸਾਰੇ ਧਰਮਾਂ ਦੇ ਨੇ, ਸਾਰਿਆਂ ਦੇ ਸਾਂਝੇ ਨੇ। ਸਾਡੇ ਲਈ ਉਹਨਾਂ ਓਡਾ ਹੀ ਦੋਸ਼ੀ, ਭਾਵੇਂ ਕਿਸੇ ਵਰਗ ਦਾ ਹੋਵੇ, ਉਹ ਭਾਵੇਂ ਉਸੇ ਵਰਗ ਦਾ ਹੋਵੇ, ਓਡਾ ਹੀ ਦੋਸ਼ੀ ਹੈ।
ਲੇਕਿਨ ਗੁਰਜੀਤ ਜੀ, ਅੱਜ ਮੇਅਰ ਦੀ ਚੋਣ ਵੀ ਹੋਣੀ ਸੀ, ਕਿ ਲੱਗਦਾ ਨਹੀਂ ਕਿ ਇਸ ਤਰ੍ਹਾਂ ਦੀਆਂ ਚੀਜ਼ਾਂ ਜਾਣਬੁੱਝ ਕੇ ਕੀਤੀਆਂ ਜਾ ਰਹੀਆਂ?
ਇਹ ਤੁਹਾਨੂੰ 1 ਵਜੇ ਪ੍ਰੈਸ ਕਾਨਫਰੰਸ ਅਸੀਂ ਕਰ ਰਹੇ ਹਾਂ, ਸਾਡੇ ਕੋਲ ਇਨਪੁਟਸ ਹੈਗੀਆਂ ਨੇ ਕੁਝ ਕਾਫੀ, ਉਹ ਐਲਓਪੀ ਤੇ ਸਾਡੇ ਪੀਸੀਸੀ ਪ੍ਰੈਜ਼ੀਡੈਂਟ ਤੁਹਾਡੇ ਨਾਲ ਉੱਥੇ ਚਰਚਾ ਕਰਨਗੇ ਇਹਦੇ ਤੇ।
ਬਾਜਵਾ ਸਾਹਿਬ, ਰਾਤੀ ਜਿਸ ਤਰੀਕੇ ਨਾਲ ਘਟਨਾ ਵਾਪਰੀ ਹੈ, ਸਰਕਾਰ ਬਾਅਦ ਦੇ ਵਿੱਚ, ਤੁਹਾਡੇ ਐਕਸ਼ਨ ਤੋਂ ਬਾਅਦ ਸਰਕਾਰ ਵੀ ਐਕਸ਼ਨ 'ਚ ਆ ਗਈ, ਇਹਦੀ ਇਨਕੁਆਇਰੀ ਵੀ ਹੋਈ ਔਰ ਬਕਾਇਦਾ ਫੋਰੈਂਸਿਕ ਵੀ ਹੋਇਆ।
ਮੈਂ ਇੱਕੋ ਚੀਜ਼ ਤੁਹਾਨੂੰ ਕਹਿਣਾ ਚਾਹੁੰਦਾ, ਅਸੀਂ ਰਾਤੀ ਵੇਖ ਕੇ ਗਏ, ਅਸੀਂ 10 ਵਜੇ ਆ ਗਏ ਇਹਨਾਂ ਨੂੰ ਸਾਫ਼ ਕਰਨ ਵਾਸਤੇ। ਸਾਡੇ ਕੋਲ ਜਿੰਨਾ ਹੋਇਆ ਅਸੀਂ ਕੀਤਾ, ਜਿੰਨਾ ਕਿ ਸਾਡੇ ਕੋਲ ਸਾਧਨ ਸੀ, ਕਿਉਂਕਿ ਪੌੜੀ ਉੱਚੀ ਹੈ ਨਹੀਂ ਤੇ ਉੱਪਰ ਤੱਕ ਵੀ ਜਾਂਦੇ। ਅਸੀਂ ਕਰਤਾ, ਉਹ ਕੋਈ ਸਵੇਰ ਦਾ ਪਹੁੰਚਿਆ ਇੱਥੇ?
ਨਹੀਂ, ਕੱਲ ਰਾਤੀ ਆਏ।
ਨਹੀਂ, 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 ਕੱਲ ਰਾਤੀ ਆ ਗਏ ਨੇ। ਨਹੀਂ, ਨਹੀਂ ਤੇ ਸਾਫ਼ ਸਾਫ਼ ਕਿੰਨੇ ਕਰਨਾ ਸੀ?
ਸਿਚੁਏਸ਼ਨ ਕੰਟਰੋਲ 'ਚ ਹੈ।
ਪ੍ਰਸ਼ਾਸਨ ਨੂੰ ਭੇਜ ਦਿੰਦੇ ਵੀ ਜਾਓ ਕੇ ਸਫਾਈ ਕਰੋ ਦੀ। ਉਹ ਆਇਆ? 11 ਵੱਜ ਗਏ ਐ, ਉਹ ਪਹੁੰਚਿਆ?
ਔਜਲਾ ਸਾਹਿਬ, ਉਹੀ ਸਵਾਲ ਹੈ ਕਿ ਤੁਸੀਂ ਪਹੁੰਚ ਗਏ ਹੋ ਇੱਥੇ, ਪਰ ਪ੍ਰਸ਼ਾਸਨ ਜਾਂ ਕੋਈ ਜਿਹੜੇ ਸੱਤਾਧਾਰੀ ਸਰਕਾਰ ਦੇ ਮੰਤਰੀ ਨੇ ਜਾਂ ਐਮਐਲਏ ਨੇ, ਉਹ ਕੋਈ ਨਹੀਂ ਪਹੁੰਚਿਆ ਹੈ ਤੱਕ।
ਸਰਕਾਰੀ ਕੋਈ ਅਧਿਕਾਰੀ ਜਾਂ ਸਰਕਾਰ ਦਾ ਨੁਮਾਇੰਦਾ ਕੋਈ ਨਹੀਂ ਪਹੁੰਚਿਆ ਇੱਥੇ।
ਕਿਉਂਕਿ ਉਹਨਾਂ ਵਾਸਤੇ ਸਥਿਤੀ ਅੰਡਰ ਕੰਟਰੋਲ ਹੈ। ਉਹਨਾਂ ਦੀ ਤਾਂ ਇਹੀ ਗੱਲ ਹੈ ਕਿ ਉਹ ਕਹਿੰਦੇ ਸਾਡੇ ਕੋਲ ਸਭ ਕੁਝ ਠੀਕ ਹੈ। ਉਹ ਤੇ ਧਮਾਕਾ ਹੋ ਜੇ ਤਾਂ ਵੀ ਠੀਕ ਹੈ, ਕੋਈ ਬੇਅਦਬੀ ਕਰ ਜੇ ਤਾਂ ਵੀ ਠੀਕ ਹੈ। ਉਹਨਾਂ ਦਾ ਤਾਂ ਦੇਖੋ,
ਜਿਹਨੂੰ ਤੁਸੀਂ ਧਮਾਕਾ ਕਹਿ ਰਹੇ ਹੋ, ਸਰਕਾਰ ਕਹਿੰਦੀ ਰੇਡੀਏਟਰ ਫਟਿਆ, ਟਾਇਰ ਫਟਿਆ।
ਮੇਰੀ ਜਿੰਨੇ ਜਿੰਨੇ ਅਜੇ ਤੱਕ ਹੋਏ ਆ, ਤੁਹਾਡੇ ਸਾਹਮਣੇ ਕੀ ਨਿਕਲਿਆ ਜੀ? ਜਦੋਂ ਸ਼ੁਰੂਆਤ ਹੁੰਦੀ ਕਿੱਥੋਂ ਹੁੰਦੀ? ਰੇਡੀਏਟਰ ਤੋਂ, ਸਿਲੰਡਰ ਤੋਂ, ਸਟੋਵ ਤੋਂ, ਤੇ ਬਾਅਦ 'ਚ ਕਿੱਧਰ ਨੂੰ ਜਾਂਦੀ ਜਾਂਚ?
ਉਹ ਕਹਿੰਦੇ ਬੰਦੇ ਫੜੇ ਵੀ ਗਏ ਉੱਥੇ ਸਾਰੇ।
ਤੇ ਉਹ ਰੇਡੀਏਟਰ ਪਾੜਨ ਵਾਲੇ ਫੜੇ ਗਏ। ਕਮਾਲ ਹੋ ਗਈ ਯਾਰ।
ਇੱਕ ਸਰ ਐਨਕਾਊਂਟਰ
ਤੁਹਾਨੂੰ ਕੀ ਲੱਗਦਾ ਜੀ ਕੌਣ ਲੋਕ ਹੈ?
ਐਕਚੁਅਲ ਨਾ ਮੈਂ ਸਿਰਫ ਇੱਕੋ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ ਕਿ ਆਪ ਰੱਬ ਨੇ ਤੁਹਾਨੂੰ ਮੌਕਾ ਦਿੱਤਾ, ਬਾਹਰ ਆਓ, ਬਾਹਰ ਆ ਕੇ ਲੋਕਾਂ ਤੋਂ ਵਿਚਰੋ। ਲੋਕਾਂ ਦੇ ਹਾਲਾਤ ਮਾੜੇ ਆ। ਤੁਸੀਂ ਸਿਰਫ ਇੱਕ ਟਵੀਟ ਨਾਲ, ਆਪਣੇ ਇਸ਼ਤਿਹਾਰ ਵੇਖਣ ਦੇ ਨਾਲ, ਆਪਣੇ ਇਸ਼ਤਿਹਾਰਾਂ ਦੀ ਫੋਟੋ ਵੇਖਣ ਦੇ ਨਾਲ ਪੰਜਾਬ ਠੀਕ ਨਹੀਂਗਾ, ਪੰਜਾਬ ਦੇ ਮਾੜੇ ਹਾਲਾਤ ਨੇ।
ਤੁਹਾਨੂੰ ਕੀ ਲੱਗਦਾ ਜੀ ਕੌਣ ਲੋਕ ਨੇ?
ਪਰ ਜੇ ਸੀਐਮ ਸਾਹਿਬ ਨੇ ਵੀ ਟਵੀਟ ਕੀਤਾ ਕਿ ਬਹੁਤ ਮੰਦਭਾਗੀ
ਸੀਐਮ ਸਾਹਿਬ ਨੇ ਟਵੀਟ ਕੀਤਾ ਜੀ। ਸੀਐਮ ਸਾਹਿਬ ਦਾ ਟਵੀਟ ਆਇਆ।
ਉਹਦੇ ਹਰ ਘਟਨਾ ਤੋਂ ਬਾਅਦ ਟਵੀਟ ਆਉਂਦਾ ਉਹਨਾਂ ਦਾ, ਉਹ ਕੋਈ ਨਵੀਂ ਚੀਜ਼ ਨਹੀਂ, ਉਹਦੇ ਕਾਪੀ ਪੇਸਟ ਹੀ ਕਰਦੇ ਨੇ।
ਨਹੀਂ, ਪਰ ਤੁਹਾਨੂੰ ਕੀ ਲੱਗਦਾ ਹੈ? ਤੁਹਾਨੂੰ ਕੀ ਲੱਗਦਾ, ਕਿਹੜੀ ਤਾਕਤ ਹੈ ਜਿਹੜੀ ਪੰਜਾਬ ਦੇ ਹਾਲਾਤ ਖਰਾਬ ਕਰਨਾ ਚਾਹੁੰਦੀ ਹੈ?
ਇਹ ਮੇਰੀ ਗੱਲ ਨਹੀਂ ਸਮਝਦੇ। ਇਹਦੇ ਉਹ ਦੱਸਣ ਨਾ ਜਿਨ੍ਹਾਂ ਕੋਲ ਇੰਟੈਲੀਜੈਂਸ ਹੈ, ਸਾਰਾ ਕੁਝ ਦੱਸਣ, ਲੋਕਾਂ ਸਾਹਮਣੇ ਰੱਖਣ। ਜਿਹੜਾ ਜਿਹੜਾ ਕੰਮ ਹੀ ਨਹੀਂ ਕਰ ਰਿਹਾ, ਮੈਨੂੰ ਤਾਂ ਲੱਗਦਾ ਇਹ ਆਪ ਹੀ ਨੇ ਵੀ ਅਸੀਂ ਕਰਨਾ ਹੀ ਕੁਝ ਨਹੀਂਗਾ। ਜਿਹਨੂੰ ਜ਼ਿੰਮੇਵਾਰੀ ਦਿੱਤੀ ਹੈ, ਜ਼ਿੰਮੇਵਾਰੀ ਤਾਂ ਉਹਦੀ ਹੈ, ਉਹ ਆ ਕੇ ਤੁਹਾਡੀ ਗੱਲ ਦਾ ਜਵਾਬ ਦੇ ਵੀ ਆਹ ਤਾਕਤ ਹੈ ਜੀ। ਹੁਣ ਗੁਰਜੀਤ ਔਜਲਾ ਇੱਕ ਬਤੌਰ ਮੈਂਬਰ ਪਾਰਲੀਮੈਂਟ ਜਿੰਨੇ ਹੀ ਮੇਰੀ ਸੇਵਾ ਹੈ, ਮੈਂ ਆਪਣੀ ਤੇ ਕਰ ਰਿਹਾ, ਪਰ ਜਿਹੜੀ ਅਥਾਰਟੀ ਕਿਹਦੇ ਕੋਲ ਹੈ, ਹੋਮ ਮਿਨਿਸਟਰ ਕੌਣ ਨੇ, ਉਹ ਦੱਸਣ ਆ ਕੇ ਤੁਹਾਨੂੰ।
ਤਸਵੀਰਾਂ ਤੁਸੀਂ ਵੇਖ ਸਕਦੇ ਹੋ ਇਸ ਵੇਲੇ ਕਿ ਕਿਸ ਤਰੀਕੇ ਦੇ ਨਾਲ ਇੱਥੇ ਸਾਂਸਦ ਗੁਰਜੀਤ ਸਿੰਘ ਔਜਲਾ ਪਹੁੰਚੇ ਸਨ, ਰਾਜਕੁਮਾਰ ਵੇਰਕਾ ਵੀ ਪਹੁੰਚੇ ਨੇ। ਤਾਂ ਬਕਾਇਦਾ ਤੌਰ ਤੇ ਰੋਸ ਜ਼ਾਹਰ ਕੀਤਾ ਜਾ ਰਿਹਾ ਹੈ। ਪਰ ਇੱਕ ਵਾਰ ਫੇਰ ਤੁਹਾਨੂੰ ਉਹ ਤਸਵੀਰ ਦਿਖਾ ਰਹੇ ਹਾਂ ਕਿ ਤੁਸੀਂ ਆਪਣੀ ਟੀਵੀ ਸਕਰੀਨ ਤੇ ਵੇਖ ਸਕਦੇ ਹੋ ਕਿ BR Ambedkar ਸਾਹਿਬ ਦੀ ਜਿਹੜੀ ਪ੍ਰਤਿਮਾ ਹੈ, ਅਸੀਂ ਇਸ ਵੇਲੇ ਹੈਰੀਟੇਜ ਸਟਰੀਟ 'ਚ ਮੌਜੂਦ ਹਾਂ। ਤਾਂ ਉਸ ਦੇ ਨਾਲ ਨਾਲ ਜਿਹੜਾ ਹੈ ਇੱਥੇ ਜੋ ਮੂਰਤੀ ਸੀ, ਉਸ ਮੂਰਤੀ ਦੇ ਉੱਤੇ ਜਿਹੜਾ ਹੈ ਇੱਕ ਤਰ੍ਹਾਂ ਦਾ ਹਮਲਾ ਕੀਤਾ ਗਿਆ। ਤਾਂ ਹੁਣ ਉੱਥੇ ਕਾਂਗਰਸ ਪਾਰਟੀ ਵੱਲੋਂ ਇੱਥੇ ਜਿਹੜੇ ਉਸ ਦੀ ਸਫਾਈ ਕਰਕੇ ਪੁਸ਼ਪ ਜਿਹੜੇ ਨੇ ਰੱਖੇ ਗਏ ਨੇ ਔਰ ਪੂਰੀ ਇਸ ਦੀ ਸੇਵਾ ਕੀਤੀ ਗਈ ਹੈ। ਔਰ ਹਾਲਾਤ ਜੋ ਨੇ ਉਹ ਤੁਹਾਡੇ ਸਾਹਮਣੇ ਨੇ ਕਿ ਸਫਾਈ ਦੀ ਸੇਵਾ ਜਿਹੜੀ ਹੈ ਉਹਨਾਂ ਵੱਲੋਂ ਕੀਤੀ ਗਈ ਹੈ ਇਸ ਪੂਰੀ ਜਗ੍ਹਾ ਦੇ ਉੱਤੇ। ਕੱਲ੍ਹ ਉਸ ਵੱਲੋਂ ਅੱਗ ਲਗਾਉਣ ਦੀ ਕੋਸ਼ਿਸ਼ ਵੀ ਕੀਤੀ ਗਈ ਸੀ। ਤਾਂ ਇਸ ਵੇਲੇ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਹੈਰੀਟੇਜ ਸਟਰੀਟ ਤੋਂ ਨੇ। ਤਾਂ ਅੰਮ੍ਰਿਤਸਰ ਬੰਦ ਦੀ ਕਾਲ ਕੀਤੀ ਗਈ ਹੈ ਤੇ ਇਸ ਬੰਦ ਦਾ ਕੀ ਅਸਰ ਹੋਏਗਾ ਉਹ ਸ਼ਾਮ ਨੂੰ ਦੱਸੇਗਾ, ਪਰ ਲਗਾਤਾਰ ਜਿਹੜਾ ਹੈ ਇਸ ਵੇਲੇ ਆਕਰੋਸ਼ ਜਾਰੀ ਹੈ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਜਿਹੜਾ ਹੈ ਇੱਥੇ ਮਾਹੌਲ ਜਿਹੜਾ ਹੈ ਇਸ ਤਰੀਕੇ ਦਾ ਹੈ। ਸਾਂਸਦ ਗੁਰਜੀਤ ਸਿੰਘ ਔਜਲਾ ਵੱਲੋਂ ਇੱਥੇ ਸਫਾਈ ਕੀਤੀ ਗਈ ਹੈ ਔਰ ਸਰਕਾਰ ਤੇ ਸਵਾਲ ਖੜੇ ਕੀਤੇ ਗਏ ਨੇ ਕਿ ਆਖਿਰਕਾਰ ਇਸ ਤਰ੍ਹਾਂ ਦੀ ਘਟਨਾ ਕਿਉਂ ਵਾਪਰੀਆਂ ਨੇ। ਪਰ ਵੱਡਾ ਸਵਾਲ ਹੈ ਕਿ ਆਖਿਰਕਾਰ ਇਸ ਦੇ ਪਿੱਛੇ ਸਾਜ਼ਿਸ਼ ਕੀ ਸੀ, ਉਸ ਦਾ ਪਰਦਾਫਾਸ਼ ਹੋਣਾ ਬਹੁਤ ਜ਼ਰੂਰੀ ਹੈ। ਸਰਕਾਰ ਲੱਗੀ ਹੋਈ ਹੈ, ਦੂਸਰੇ ਪਾਸੇ ਸਿਆਸਤ ਵੀ ਹੁਣ ਗਰਮਾਂਦੀ ਨਜ਼ਰ ਆ ਰਹੀ ਹੈ, ਪਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਆਗੂ ਇਸ ਦੇ ਉੱਤੇ ਸਵਾਲ ਕਰ ਸਕਦੇ ਨੇ। ਕੁੱਲ ਮਿਲਾ ਕੇ BR Ambedkar ਸਾਹਿਬ ਦੀ ਮੂਰਤੀ ਦੇ ਉੱਤੇ ਜੋ ਕੱਲ ਹੋਇਆ ਉਹ ਨਿੰਦਨਯੋਗ ਹੈ, ਤਾਂ ਉਸ ਦੇ ਰੋਸ ਜਿਹੜੇ ਨੇ ਹੁਣ ਨਜ਼ਰ ਆਣੇ ਸ਼ੁਰੂ ਹੋ ਗਏ ਨੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.